ਲੁਧਿਆਣਾ ਐਸਟੀਐਫ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਮੁੱਖ ਸਰਗਨਾ ਟੀਨੂੰ ਨੂੰ ਜੇਲ੍ਹ ਵਿੱਚੋਂ ਭਜਾਉਣ ਵਾਲੇ ਦੋਸ਼ੀ ਰਜਿੰਦਰ ਅਤੇ ਨੀਰਜ ਨੂੰ ਸੱਤ ਸੌ ਪੰਜਾਹ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਹੈ। ਕੁਝ ਮਹੀਨੇ ਪਹਿਲਾਂ ਹੀ ਜ਼ਮਾਨਤ ਤੇ ਆਏ ਸੀ ਬਾਹਰ। ਗੁਪਤ ਸੂਚਨਾ ਦੇ ਆਧਾਰ ਤੇ ਕੀਤਾ ਗਿਆ ਐਸਟੀਐਫ ਵੱਲੋਂ ਗ੍ਰਿਫਤਾਰ।
ਅ, ਜੀ ਸਰ, ਸਰ ਜਿਹੜੀ ਇਹਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿੰਨੇ ਦੋਸ਼ੀ ਪਕੜੇ ਗਏ ਤੇ ਕਿੰਨਾ ਕੁ ਜਿਹੜਾ ਪਕੜੇ ਗਏ?
ਹਾਂ, ਸਾਡੇ ਐਸਟੀਐਫ ਦੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਸਾਡੇ ਮਾਨਯੋਗ ਏਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਤਹਿਤ ਜਿਹੜੇ ਹੈ ਸਾਡੇ ਇੰਸਪੈਕਟਰ ਹਰਬੰਸ ਸਿੰਘ ਤੇ ਇਹਨਾਂ ਦੀ ਟੀਮ ਇਲਾਕੇ ਵਿੱਚ ਸੀਗੀ ਤੇ ਉੱਥੇ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਉਰਫ, ਅ, ਇਹਦੇ 'ਚ ਨੀਰਜ ਕੁਮਾਰ ਨੀਰਜ ਕੁਮਾਰ ਵਾਸੀ ਸ਼ਿਮਲਾਪੁਰੀ, ਇਹ ਜਿਹੜਾ ਹੈਗਾ ਇਹ ਆਪਣੀ ਸਕੂਟਰੀ ਦੇ ਉੱਪਰ, ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ, ਨਸ਼ੇ ਦੀ ਸਪਲਾਈ ਦਾ, ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨੇ ਆਉਣਾ ਹੈਗਾ।
ਜੀ।
ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਹੈ।
ਇਹ ਸਰ ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਸੀ?
ਹਾਂ ਹਾਂ ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ ਤੇਰਾਂ ਸ਼ਿਮਲਾਪੁਰੀ ਦੇ ਵਿੱਚ, ਉਹਦੇ ਬਾਹਰ ਹੀ, ਉਹ ਨੇੜੇ ਹੀ ਉਹਨੂੰ ਉੱਥੇ ਉਹਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ।
ਹੂੰ।
ਕਾਬੂ ਕਰਕੇ ਤੇ ਫਿਰ ਮੇਰੀ ਮੌਜੂਦਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤੇ ਫਿਰ ਇਹਦੇ ਅਹ, ਡਿੱਗੀ ਦੇ ਵਿੱਚ ਉਹਦੀ ਸਕੂਟਰੀ ਦੀ ਸੀਟ ਦੇ ਥੱਲੋਂ ਸੱਤ ਸੌ ਸੱਠ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ।
ਹੂੰ। ਜੀ ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ?
ਇਹ ਕਰੀਬ ਪੁਰਾਣਾ ਹੀ ਕਰ ਰਿਹਾ, ਚਾਰ ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ।
ਜੀ।
ਤੇ ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਹਾਂ, ਪਹਿਲੇ ਵੀ ਇਹ 'ਤੇ ਦੋ ਮੁਕੱਦਮੇ ਦਰਜ ਹੈ।
ਤੇ ਸਰ, ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਅ, ਮੁਕੱਦਮਾ ਹੋਵੇ ਜਾਂ ਹੀਰੋਇਨ ਦਾ ਹੋਵੇ ਜਾਂ ਅਫੀਮ ਦਾ ਹੋਵੇ, ਉਹ ਬਾਹਰ ਆ ਕੇ ਫਿਰ ਇਹੀ ਕੰਮ ਸ਼ੁਰੂ ਕਰ ਦਿੰਦੇ ਆ। ਸਰ, ਉਹਨਾਂ ਵਾਸਤੇ ਕੀ ਮਤਲਬ ਕੀ?
ਦੇਖੋ ਜੀ, ਸਾਡਾ ਜਿਹੜਾ ਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਅ, ਕੰਮ ਹੁੰਦਾ ਹੈਗਾ।
ਜੀ।
ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਹਾਂ ਬਾਖੂਬੀ, ਠੀਕ ਹੈ। ਉਸ ਤੋਂ ਬਾਅਦ ਆ ਕੇ ਕੁਛ ਇੱਕ ਬੰਦੇ ਜੇਲ੍ਹ ਚੋਂ ਸੁਧਰ ਜਾਂਦੇ ਹੈ ਤੇ ਕੁਛ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਆ।
ਤੇ ਸਰ, ਇਹ ਇਕੱਲਾ ਵੀ ਹੈ ਜਾਂ ਇਹਦੇ ਨਾਲ ਹੋਰ ਵੀ ਹੈ?
ਨਹੀਂ, ਇਹਦੇ ਨਾਲ ਹੈ ਹੋਰ ਵੀ ਹੈਗਾ ਤੇ ਇਹਦੀ ਅੱਗੇ ਪੁੱਛਗਿੱਛ ਵਿੱਚ ਇਹ ਇਹਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ, ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ, ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ।
ਜੀ। ਜੀ। ਹੂੰ। ਹੂੰ। ਤੇ ਸਰ, ਜਿਹੜੇ ਲੋਕ ਆਹ ਕੰਮ ਕਰਦੇ ਨੇ, ਨਸ਼ਾ ਸਪਲਾਈ ਕਰਦੇ ਨੇ, ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ?
ਦੇਖੋ, ਇਹਦਾ ਤਾਂ ਨਤੀਜਾ ਮਾੜਾ ਹੀ ਹੈ, ਸਿਹਤ ਪੱਖੋਂ ਵੀ ਮਾੜਾ ਹੈਗਾ ਤੇ ਵੈਸੇ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ, ਪਰਿਵਾਰ ਦੇ ਲਈ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ।
ਹੂੰ ਹੂੰ
ਠੀਕ ਹੈ, ਪਤਾ ਤਾਂ ਸਾਰਿਆਂ ਨੂੰ ਹੀ ਹੈਗਾ, ਬਟ ਈਜ਼ੀ ਮਨੀ ਵੇਖਦੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ, ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ।
ਜੀ
ਸਾਡਾ ਜਿਹੜਾ ਫਰਜ਼ ਹੈਗਾ, ਅਸੀਂ ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ, ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈਗਾ।
ਜੀ। ਤੇ ਸਰ, ਜਦੋਂ ਤੁਸੀਂ ਇਹਨੂੰ ਫੜਿਆ, ਇਹਦੇ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਗੈਂਗ ਹੈ ਇਸ ਦੇ ਨਾਲ ਜਾਂ ਜਿਹੜੇ ਹੋਰ ਨੌਜਵਾਨ ਇਹਦੇ ਨਾਲ ਜੁੜੇ ਹੋਏ ਨੇ, ਕੁਛ ਇੱਦਾਂ ਦਾ ਮਾਮਲਾ ਸਾਹਮਣੇ ਆਇਆ?
ਦੇਖੋ, ਇਹ ਇਹ ਪੁਰਾਣਾ ਬੰਦਾ ਹੈਗਾ, ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ। ਇਹਦੇ ਨਾਲ ਅੱਗੇ ਜਿਹੜਾ ਗੋਰਾ ਬੰਦਾ ਹੈਗਾ, ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ 'ਤੇ ਅਸੀਂ ਵਰਕ ਕਰ ਰਹੇ ਹੈਗੇ ਆ।
ਜੀ।
ਠੀਕ ਹੈ, ਤੇ ਇਹਦੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ, ਅਸੀਂ ਦੋ ਦਿਨ ਪਹਿਲਾਂ ਇੱਕ ਮੁਕੱਦਮਾ ਦਰਜ ਕੀਤਾ ਹੈਗਾ, ਜੋਨੀ ਕੁਮਾਰ ਉਰਫ ਜੋਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ, ਤੇ ਇਹਦਾ ਜਿਹੜਾ ਸੰਬੰਧ ਹੈਗਾ, ਨੀਰਜ ਕੁਮਾਰ ਦਾ ਸੰਬੰਧ ਉਹਦੇ ਨਾਲ ਵੀ ਸੀਗਾ।
ਜੀ
ਉਹਦੇ ਕੋਲੋਂ ਵੀ ਇਹ ਹੈਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੀ। ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ, ਉਹ ਵੀ ਇਨਵੋਲਵ ਸੀਗੀ, ਉਹਦੀ ਮਦਰ ਵੀ ਇਨਵੋਲਵ ਸੀਗੀ।
ਜੀ। ਇਹ ਸਪਲਾਈ ਲੁਧਿਆਣੇ 'ਚ ਕਰਦੇ, ਲੁਧਿਆਣੇ ਤੋਂ ਬਾਹਰ ਵੀ ਕਰਦੇ ਆ?
ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ, ਲੁਧਿਆਣੇ 'ਚ ਇਹਨਾਂ ਦਾ ਨੈਟਵਰਕ ਕਾਫੀ ਚੱਲ ਰਿਹਾ, ਜਿਸ ਬੇਸ 'ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮੁਕੱਦਮਾ ਦਰਜ ਹੈ, ਉਹਦੇ 'ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ 'ਚ ਵੀ ਅਰੈਸਟ ਹੋਏ ਬੰਦੇ।
ਜੀ।
ਸਰ, ਲੈ ਕੇ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਇਹ ਦੇਖੋ, ਅਲੱਗ-ਅਲੱਗ ਜਗ੍ਹਾ ਤੋਂ ਲੈ ਕੇ ਆਉਂਦੇ ਆ। ਵੈਸੇ ਫਿਲਹਾਲ ਜੋ ਸਾਹਮਣੇ ਆਇਆ, ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ, ਉਹ ਹੋ ਰਹੀ ਹੈਗੀ ਹੈ।
ਜੀ।
ਫਿਰੋਜ਼ਪੁਰ ਬਾਰਡਰ ਦੇ ਨਾਲ ਹੋ ਸਕਦਾ ਕਿ ਬਾਰਡਰਾਂ ਦੇ ਜ਼ਰੀਏ?
ਇਹ ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ, ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਸ਼ਿੰਦੇ ਹੈਗੇ ਆ, ਉਹ ਸਾਨੂੰ ਕਲੀਅਰ ਹੋਏਗਾ।
ਜੀ।
ਬਟ
ਇੱਕ ਸਰ, ਤੁਸੀਂ ਗੋਰੇ ਦਾ ਨਾਮ ਲਿਆ, ਉਹ ਵੀ ਇੱਥੇ ਦਾ ਰਹਿਣ ਵਾਲਾ?
ਹਾਂ, ਗੋਰਾ ਵੀ ਜਿਹੜਾ ਹੈਗਾ ਉਹ ਮਹਿਮੂਦਪੁਰਾ ਦਾ ਰਹਿਣ ਵਾਲਾ ਹੈਗਾ, ਲੁਧਿਆਣੇ ਦਾ ਹੀ।
ਠੀਕ ਹੈ।